ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Dainik Savera ਦੇ ਨਾਲ। ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਲਗਾਤਾਰ ਦੀਆਂ ਅ, ਮੰਡੀ ਕਿੱਲਿਆਂਵਾਲੀ ਦੇ ਵਿੱਚ ਮੌਜੂਦ ਹੈ, ਜਿਹੜਾ ਲੰਬੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਤਾਂ ਪਸ਼ੂ ਮੰਡੀ ਦੇ ਹਾਲਾਤ ਨੇ, ਪਸ਼ੂ ਮੰਡੀ ਦੀ ਡਿੱਗੀ ਤੇ ਇੱਕ ਪਿਓ ਤੇ ਧੀ ਚੜੇ ਨੇ, ਜਿਨ੍ਹਾਂ ਦੇ ਹੱਥ ਦੇ ਵਿੱਚ ਪੈਟਰੋਲ ਵਾਲੀਆਂ ਬੋਤਲਾਂ ਨੇ ਤੇ ਆਪਣੀ ਜੀਵਨ ਲੀਲਾ ਦਾ ਸਮਾਪਤ ਕਰਨ ਲਈ ਆਖਿਰਕਾਰ ਕਿਸ ਤੋਂ ਪਰੇਸ਼ਾਨ ਨੇ, ਆਖਿਰਕਾਰ ਕੀ ਪੂਰਾ ਮਾਮਲਾ ਹੈ, ਪੂਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਆਖਿਰਕਾਰ ਅ, ਕਿਸ ਤਰ੍ਹਾਂ ਜਿਹੜੀ ਇਹ ਸੌ ਫੁੱਟ ਜਿਹੜੀ ਸੌ ਫੁੱਟ ਤੇ ਜਿਹੜੀ ਤਕਰੀਬਨ ਉੱਚੀ ਜਿਹੜੀ ਇਹ ਟੈਂਕੀ ਹੈ ਤਾਂ ਉਸ ਤੇ ਚੜੇ ਨੇ, ਕੀ ਪੂਰਾ ਮਾਮਲਾ ਹੋ ਸਕਦਾ ਹੈ? ਤਾਂ ਫੋਨ ਲਾਈਨ ਨਾਲ ਜੋੜੂਗਾ ਇਹਨਾਂ ਨੂੰ। ਤਾਂ ਕਿਸ ਤਰ੍ਹਾਂ ਅ, ਕਿਹੜਾ ਕੀ ਹੋ ਸਕਦਾ ਹੈ ਕਿ ਆਖਿਰਕਾਰ ਕਿਸ ਜਿਹੜੀਆਂ ਗੱਲਾਂ ਨੇ, ਕਿਸ ਗੱਲਾਂ ਨੂੰ ਲੈ ਕੇ ਟੈਂਕੀ ਤੇ ਚੜੇ ਨੇ, ਕੀ ਪੂਰਾ ਮਾਮਲਾ ਹੋ ਸਕਦਾ ਹੈ ਕਿ ਇਸ ਦੇ ਵਿੱਚ ਆਖਿਰਕਾਰ ਇੰਨੀ ਕੀ ਨੌਬਤ ਆ ਗਈ ਕਿ ਇਹਨਾਂ ਨੂੰ ਟੈਂਕੀ ਤੇ ਚੜ੍ਹਨਾ ਪੈ ਗਿਆ ਜਾਂ ਫਿਰ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣਾਉਣੇ ਪੈ ਗਏ। ਤਾਂ ਉਸ ਗੱਲਾਂ ਨੂੰ ਲੈ ਕੇ ਕਿ ਆਖਿਰਕਾਰ ਕਿਉਂ ਇਹ ਟੈਂਕੀ ਤੇ ਚੜੇ ਨੇ, ਕਿ ਕਿਸ ਗ- ਕਿਉਂ ਕੀ ਕਾਰਨ ਰਹਿ ਸਕਦੇ ਨੇ, ਕਿ ਆਖਿਰਕਾਰ ਐਡੀ ਕੀ ਵੱਡੀ ਮਜਬੂਰੀ ਪੈ ਗਈ ਕਿ ਇਹਨਾਂ ਨੂੰ ਟੈਂਕੀ ਤੇ ਚੜ੍ਹਨਾ ਪੈ ਗਿਆ। ਤਾਂ ਅ, ਜਿਹੜੀ ਵੱਡੀ ਗੱਲਬਾਤ ਹੈ ਜਿਹੜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਕੁਝ ਦੇਰ ਪਹਿਲਾਂ ਅ, ਜਿਹੜੀ ਇਹਨਾਂ ਨਾਲ ਅ, ਕੀ ਕਹਿਣਾ ਇਹਨਾਂ ਦਾ ਕਿ ਆਖਿਰਕਾਰ ਕਿਸ ਵਜ੍ਹਾ ਦੇ ਨਾਲ ਇਹ ਟੈਂਕੀ ਤੇ ਚੜ੍ਹਿਆ, ਉਹ ਸੁਣਦੇ ਆ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਖਿਰਕਾਰ ਕੀ ਕਾਰਨ ਰਹੇ ਨੇ ਟੈਂਕੀ ਤੇ ਚੜ੍ਹਨ ਦੇ, ਕਿਉਂ ਟੈਂਕੀ ਤੇ ਚੜ੍ਹੇ ਹੋ ਤੁਸੀਂ?
ਬਿਲਕੁਲ ਹੱਦ ਤੋਂ ਵੱਧ ਮਜਬੂਰ ਹੋ ਗਏ, ਪ੍ਰਸ਼ਾਸਨ ਨੇ ਸਾਨੂੰ ਤੰਗ ਹੀ ਇੰਨਾ ਕਰਤਾ ਕਿ ਉਹ ਕਹਿੰਦੇ ਤੁਸੀਂ ਆਤਮ ਹੱਤਿਆ ਕਰੋ।
ਆਤਮ ਹੱਤਿਆ, ਜਿਹੜੀ ਆਤਮ ਹੱਤਿਆ ਕਿਉਂ ਕਰਨ ਤੇ ਮਜਬੂਰ ਹੋਏ ਹੋ, ਕਾਰਨ ਕੀ ਨੇ?
ਕਿਉਂਕਿ ਕਾਰਨ ਮੇਰੀ ਬੇਟੀ ਪੜ੍ਹਦੀ, ਇੱਥੋਂ ਗੁੰਡੇ ਉਹਨੂੰ ਕਾਲਜ 'ਚ ਘੇਰਦੇ ਆ। ਅਸੀਂ ਸਾਡੇ ਘਰੇ ਇੱਕ ਜ਼ਹਿਰ ਪਾ ਕੇ ਗੁੰਡੇ ਸਾਡੇ ਘਰੇ ਆ ਕੇ ਦੁੱਧ 'ਚ ਪੰਦਰਾਂ ਪੱਤੇ ਰੱਖ ਕੇ ਨਸ਼ੀਲੀਆਂ ਗੋਲੀਆਂ ਦੇ, ਪੁਲਿਸ ਨੇ ਪਰਚਾ ਕੱਟਿਆ ਚੌਵੀ ਅਪ੍ਰੈਲ ਦਾ।
ਹਾਂ,
ਅਜੇ ਤੱਕ ਕਿਸੇ ਬੰਦੇ ਨੂੰ ਪੁੱਛਿਆ ਹੀ ਨਹੀਂ ਉਹਨਾਂ ਨੇ ਕਿ ਉਹ ਤੁਸੀਂ ਕਿਉਂ ਰੱਖ ਕੇ ਗਏ। ਉਹਨਾਂ ਨੇ ਬੰਦੇ ਦਾ ਬਾਈ ਨੇਮ ਉਹਨਾਂ ਨੂੰ ਪਤਾ ਹੈ, ਪਰ ਫਿਰ ਵੀ ਪੁਲਿਸ ਨੇ ਬਾਈ ਨੇਮ ਨਹੀਂ ਪਾ ਰਹੇ ਪਰਚਾ ਅਣਪਛਾਤੇ ਦਾ ਪਾ ਪਾ-
ਅੱਛਾ, ਪੁਲਿਸ ਬਾਈ ਨੇਮ ਕਿਉਂ ਨਹੀਂ ਪਾ ਰਹੀ, ਕਾਰਨ ਕੀ ਹੈ ਬਾਈ ਨੇਮ ਨਾ ਪਾਉਣ ਦੇ?
ਪੁਲਿਸ ਦੇ ਪੁਲਿਸ ਨਾਲ ਮਿਲੀ ਹੋਈ ਉਹਨਾਂ ਦੇ ਨਾਲ ਬਿਲਕੁਲ।
ਹਾਂ
ਅਸੀਂ ਆਉਂਦੇ, ਸਾਡੀ ਗੱਲ ਹੀ ਨਹੀਂ ਸੁਣਦੇ। ਅੱਜ ਚੌਵੀ ਚੌਵੀ ਅਪ੍ਰੈਲ, ਚੌਦਾਂ ਅਪ੍ਰੈਲ ਤੋਂ ਲੱਗੇ ਥਾਣੇ ਗੇੜੇ ਮਾਰਨ। ਬੇਟੀ ਦੇ ਤੇਈ ਚੌਵੀ ਦਾ ਪਰਚਾ ਪਾਤਾ ਐਵੇਂ ਬਿਨਾਂ ਵਜ੍ਹਾ ਤੋਂ ਹੀ।
ਹਾਂ ਹਾਂ
ਕਹਿੰਦੇ ਇਹਨੇ ਪੜੋਸੀਆਂ ਨੇ ਜਨਾਨੀ ਦੇ ਥੱਪੜ ਮਾਰੇ, ਮੁੱਕੇ ਮਾਰੇ ਆ। ਇਹ ਪੜ੍ਹਦੀ ਸੀ ਲੜਕੀ ਬੀਏ ਬੀਐਡ ਚ, ਇਹਦਾ ਸਾਰਾ ਭਵਿ- ਭਵਿੱਖ ਖਰਾਬ ਕਰਤਾ।
ਹੂੰ।
ਅੱਜ ਅਸੀਂ ਮਜਬੂਰ ਹੋ ਗਏ ਹਾਂ ਪ੍ਰਸ਼ਾਸਨ ਤੋਂ ਕਿ ਅਸੀਂ ਦੋਨੇ ਬਾਪ ਬੇਟੀ ਆਤਮ ਹੱਤਿਆ ਕਰਾਂਗੇ।
ਹਾਂ, ਇੱਕ ਤੁਹਾਡੇ ਹੱਥ ਦੇ ਵਿੱਚ ਬੋਤਲ ਹੈ, ਬੋਤਲ ਕਿਸ ਚੀਜ਼ ਦੀ, ਕਿਉਂ ਲੈ ਕੇ ਉੱਤੇ ਚੜੇ ਹੋ?
ਬੋਤਲ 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 ਪੈਟਰੋਲ ਦੀ ਹੈ ਜੀ, ਦੋ ਇੱਕ ਦੀ ਦੋ ਹੈਗੀਆਂ, ਦੋਨੋਂ ਅੱਡੋ ਅੱਡ ਕਰਾਂਗੇ। ਸਾਡੇ ਕੋਲ ਬੋਤਲ ਵੀ ਹੈ, ਆਹ ਮਾਚਿਸ ਵੀ ਹੈ। ਅਸੀਂ ਦਿਲੋਂ ਕਹਿੰਦੇ ਆ, ਆ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਆ ਕਿ ਸ਼ਾਮ ਨੂੰ ਅਸੀਂ ਆਪਣੇ ਆਪ ਨੂੰ ਖਤਮ ਕਰ ਦੇਣਾ।
ਹਾਂ, ਆਖਿਰਕਾਰ ਪ੍ਰਸ਼ਾਸਨ ਕੋਲੋਂ ਕੀ ਮੰਗਾਂ ਲੈ ਕੇ ਤੁਸੀਂ ਉੱਤੇ ਚੜੇ ਹੋ, ਪ੍ਰਸ਼ਾਸਨ ਤੋਂ ਕੀ ਮੰਗਾਂ ਨੇ?
ਸਾਡੀ ਡੀਐਸ ਡੀਐਸਪੀ ਸਾਹਿਬ ਕੋਲ, ਜਸਪਾਲ ਸਿੰਘ ਕੋਲ ਮੰਗਾਂ ਸੀ ਕਿ ਸਾਡਾ ਇਹ ਜਿਹੜਾ ਪਰਚਾ ਹੋਇਆ ਇਹਦੀ ਸਹੀ ਕਰ, ਸਾਰਾ ਕੁਝ ਦਿੱਤਾ, ਪਰ ਉਹ ਸਾਡੀ ਗੱਲ ਸੁਣਨ ਨੂੰ ਵੀ ਡੀਐਸਪੀ ਤਿਆਰ ਨਹੀਂ। ਇੱਕ ਵਾਰੀ ਦੋ ਹਜ਼ਾਰ ਤੀਹ ਚ ਵੀ ਮੇਰਾ ਇਹਨੇ ਪਰਚਾ ਇੱਕ ਮੇਰੇ ਬੇਟੇ ਦਾ ਕੈਂਸਲ ਕੀਤਾ ਜੀ। ਡੀਐਸਪੀ ਸਾਡੇ ਪਤਾ ਨਹੀਂ ਕਿਹੜੀ ਗੱਲੋਂ ਵੈਰ ਪਿਆ ਖੜਾ ਸੀ, ਕੋਈ ਉਹਦਾ ਮਾੜਾ ਨਹੀਂ ਕੀਤਾ, ਪਰ ਸਾਡੀ ਉਹ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ।
ਡੀਐਸਪੀ ਸਾਹਿਬ ਤੁਹਾਡੇ ਨਾਲ ਵੈਰ ਕਿਉਂ ਪੈਣਗੇ, ਉਹ ਤਾਂ ਪਬਲਿਕ ਸਰਵੈਂਟ ਨੇ।
ਨਹੀਂ, ਪਤਾ ਨਹੀਂ ਕੀ ਗੱਲ ਹੈ, ਅਸੀਂ ਬੜੀ ਵਾਰੀ ਜਾ ਕੇ ਰਿਕੁਐਸਟ ਕੀਤੀ ਸਾਰਾ, ਅਸੀਂ ਅਸੀਂ ਸਹੀ ਹਾਂ, ਅਸੀਂ ਮਜਬੂਰ ਆ, ਪਰ ਸਾਡੀ ਉਹ ਗੱਲ ਹੀ ਸੁਣਦਾ। ਜਿਹੜੇ ਸਾਡੇ ਵਿਰੋਧੀ ਉਹਨਾਂ ਨੂੰ ਬਿਠਾ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਜੀ।
ਹਾਂ, ਕੀ ਕਿਉਂ ਪਾਰਟੀ ਕੋਈ ਰਾਜਨੀਤਿਕ ਘਰਾਣੇ ਦਾ ਕੋਈ ਡਰ ਲੱਗਦਾ ਜਾਂ ਫਿਰ ਕੀ ਮਾਮਲਾ ਕੀ ਲੱਗਦਾ?
ਉਹਨਾਂ ਨੂੰ ਰਾਜਨੀਤਿਕ ਘਰਾਣੇ ਦੇ ਡਰ ਹੀ, ਉਹਨਾਂ ਕੋਲ ਰਾਜਨੀਤਿਕ ਲੀਡਰ ਹੈਗੇ, ਉਹਨਾਂ ਦੇ ਫੋਨ ਕਰਵਾ ਲੈਂਦੇ ਆ। ਸਾਨੂੰ ਬੇਟੀ ਨੂੰ ਤੇ ਮੈਨੂੰ ਥਾਣੇ ਨਹੀਂ ਜਾ, ਸਾਨੂੰ ਕੋਈ ਸਮਝਦੇ ਨਹੀਂ ਗੇ ਜੀ।
ਹੂੰ।
ਐਸਐਚਓ ਨੂੰ ਅਸੀਂ ਬਹੁਤ ਵਾਰੀ ਕਹਿਤਾ, ਐਸਐਚਓ ਕਹਿੰਦਾ ਮੇਰੇ ਵੱਸ ਤੋਂ ਬਾਹਰ ਹੈ ਗੱਲ।
ਐਸਐਚਓ ਕਿਹੜੇ ਕੋਲੇ ਤੁਹਾਨੂੰ, ਕਿਹੜਾ ਪਿੰਡ ਹੈ ਤੁਹਾਡਾ, ਕੀ ਆਖਿਰਕਾਰ?
ਮੇਰਾ ਪਿੰਡ ਪਿੰਡ ਮੇਰਾ ਸ਼ੇਰਾਂ ਵਾਲੀ ਹੈ ਜੀ, ਜਿਹਨੂੰ ਕੁੱਤਿਆਂ ਵਾਲੀ ਕਹਿੰਦੇ ਸੀਗੇ, ਤੇ ਲੰਬੀ ਥਾਣਾ ਹੈ।
ਹੂੰ।
ਤੇ ਐਸਐਚਓ ਗੁਰਵਿੰਦਰ ਸਿੰਘ ਇਹ ਬਹੁਤ ਵਧੀਆ ਇਨਸਾਨ ਹੈਗੇ, ਪਰ ਇਹ ਵਿਚਾਰੇ ਆਏ ਬਾਅਦ ਚ। ਪਹਿਲਾਂ ਮੈਡਮ ਸੀ, ਮੈਡਮ ਨੇ ਸਾਰੇ ਪਰਚੇ ਦੀ ਡੰਡ ਮੈਡਮ ਨੇ ਲਾਈ ਹੈ, ਮੈਡਮ ਕਰਮਜੀਤ ਕੌਰ।
ਅੱਛਾ, ਤਾਂ ਫਿਰ ਮੈਡਮ ਨੇ ਜੇਕਰ ਡੰਡ ਲਾ ਤੀ ਪਰਚੇ ਦੀ, ਤਾਂ ਤੁਹਾਡਾ ਇਲਾਕਾ ਸ਼ਾਮਖੇੜਾ ਥਾਣਾ ਲੰਬੀ ਪੈਂਦਾ, ਫਿਰ ਤੁਹਾਨੂੰ ਮੰਡੀ ਕਿੱਲਿਆਂ ਵਾਲੀ ਆ ਕੇ ਤੁਹਾਨੂੰ ਟੈਂਕੀ ਤੇ ਚੜ੍ਹਨ ਦੀ ਕੀ ਲੋੜ ਪੈ ਗਈ?
ਕਿਉਂ ਸਾਨੂੰ ਕੋਈ ਕੁਛ ਦਿਖਿਆ ਨਹੀਂ ਸਾਡਾ ਉੱਥੇ, ਨਹੀਂ ਜਿੱਥੇ ਸਾਡਾ ਫੋਹ ਪਿਆ ਸੀ ਉੱਥੇ ਚੜ੍ਹ ਕੇ ਅਸੀਂ ਆਪ
ਟੈਂਕੀਆਂ ਤਾਂ ਤੁਹਾਡੇ ਪਿੰਡ ਵਾਲੀਆਂ ਵੀ ਹੈਗੀਆਂ, ਟੈਂਕੀਆਂ ਤੁਹਾਡੇ ਇਲਾਕੇ ਦੀਆਂ ਵੀ ਹੈਗੀਆਂ, ਉਧਰਲੇ ਪਾਸੇ ਦੀਆਂ।
ਅਸੀਂ ਇੱਧਰ ਅਸੀਂ ਤਾਂ ਆਏ, ਪਹਿਲਾਂ ਅਸੀਂ ਖੁੱਡੀਆਂ ਆਏ ਸੀ, ਉੱਥੇ ਸਾਡੀ ਕੋਈ ਫਕਾਰ ਨਹੀਂ ਸੁਣੀ।
ਇਸ ਤੇ ਚੜਿਆ ਹੋਇਆ ਹੈ, ਤਾਂ ਮੈਂ ਕ- ਲੜਕੀ ਨਾਲ ਗੱਲ ਕਰਨਾ ਚਾਹੂੰਗਾ। ਲੜਕੀ ਜਿਹੜੀ ਹੈ ਉਹ ਕੌਣ ਹੈ?
ਜੀ ਜੀ, ਮੇਰੀ ਬੇਟੀ ਹੈ ਜੀ, ਮੇਰੀ ਬੇਟੀ ਪ੍ਰਵੀਨ ਕੁਮਾਰੀ ਮੇਰੀ ਬੇਟੀ ਹੈ।
ਕੀ? ਤਾਂ ਇਸ ਤਰ੍ਹਾਂ ਇਹ ਜਿਹੜਾ ਨੌਜਵਾਨ ਹੈ ਆਪਣੀਆਂ ਮੰਗਾਂ ਲੈ ਕੇ ਚੜਿਆ ਹੋਇਆ। ਤਾਂ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਅਫਸਰਸ਼ਾਹੀ ਵੀ ਹੁਣ ਇੱਥੇ ਆਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਮਹਿਕਮੇ ਨੂੰ ਆਪਦੇ ਹੱਥਾਂ ਪੈਰਾਂ ਦੀ ਪਈ ਹੋਈ ਹੈ। ਹੁਣ ਦੇਖਣਾ ਹੋਊਗਾ ਕਿ ਮਹਿਕਮੇ ਦਾ ਕੀ ਕਹਿਣਾ ਹੈ, ਕੀ ਇਹਨਾਂ ਦੀਆਂ ਕਿਸ ਮੰਗਾਂ ਤੇ ਇਹਨਾਂ ਦੇ ਨਾਲ ਗੱਲਬਾਤ ਹੁੰਦੀ ਆ, ਉਹ ਦੇਖਦੇ ਆ।
ਸਾਡੇ ਵੈਰ ਪਏ ਆ ਕਦੋਂ ਦੇ, ਦੁੱਧ 'ਚ ਜ਼ਹਿਰ ਪਾ ਗਏ ਆ ਤੇ ਗੋਲੀਆਂ ਰੱਖ ਗਏ ਆ ਘਰੇ, ਤੇ ਅਸੀਂ ਸਾਡੀ ਡਿਊਟੀ ਨੇ ਕੋਈ ਗੱਲ ਸਾਡੀ ਸੁਣਾਈ ਨਹੀਂ ਹੋਈ ਗੀ।
ਹੂੰ। ਹੂੰ। ਆ ਤੁਹਾਡਾ ਅ, ਧੀ ਤੇ ਤੁਹਾਡਾ ਘਰ ਵਾਲਾ ਜਿਹੜਾ ਟੈਂਕੀ ਤੇ ਚੜਿਆ, ਇੰਨੇ ਕੀ ਅ, ਕਹਿੰਦੇ ਮਜਬੂਰਨ ਪੈ ਗਈ, ਟੈਂਕੀ ਤੇ ਚੜਨਾ ਪੈ ਗਿਆ?
ਸਾਡੀ ਇਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ, ਕੋਈ ਸੁਣਾਈ ਨਹੀਂ ਕੀਤੀ।
ਹੂੰ।
ਰੋਜ਼ ਉਹੀ ਗੁੰਮ- ਜਿਨ੍ਹਾਂ ਨੇ ਜ਼ਹਿਰ ਪਾਇਆ ਤੇ ਜਿਨ੍ਹਾਂ ਨੇ ਸਾਡੇ ਘਰੇ ਗੋਲੀਆਂ ਰੱਖੀਆਂ, ਜਿਹੜਿਆਂ ਨੇ ਕੰਧ ਟਪਾਇਆ, ਸਾਡੇ ਬੂਹੇ ਦੇ ਅੱਗੇ ਆਣ ਆਣ ਕੇ ਖਲੋਂਦੇ ਆ।
ਹੂੰ।
ਜੇ ਕੁੜੀ ਕਾਲਜ ਜਾਂਦੀ ਮਗਰ ਗੱਡੀ ਲਾ ਲੈਂਦੇ ਆ, ਜੇ ਕਿਤੇ ਵੀ ਜਾਂਦੀ ਮਗਰ ਮਗਰਾ ਕਰਦੇ ਆ, ਤੇ ਘਰੇ ਵੀ ਸਾਡੇ ਜਾਣ ਜਾਣ ਕੇ ਬੂਹੇ ਨੂੰ ਸਾਹਮਣੇ ਆਣ ਆਣ ਕੇ ਖਲੋਂਦੇ ਆ।
ਹੂੰ। ਫਿਰ ਟੈਂਕੀ ਤੇ ਚੜਨਾ ਕੋਈ ਹੱਲ ਤਾਂ ਨਹੀਂ ਹੋਇਆ, ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ?
ਬਹੁਤ ਕੁਛ ਅਸੀਂ ਕਰਕੇ ਵਿਖਾ ਲਿਆ, ਅਸੀਂ ਕੋਈ ਜਗ੍ਹਾ ਨਹੀਂ ਛੱਡੀ ਗੀ, ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ ਛੱਡੀ ਗੀ। ਇਹਨੇ ਸਾਡੀ ਨਹੀਂ ਸੀ, ਐਸਐਸਪੀ ਨੇ ਤਾਂ ਇਹੀ ਕਿਹਾ, ਸਭ ਕੁਛ ਅਸੀਂ ਕਰਵਾ ਚੁੱਕੇ ਉਹਨਾਂ ਤੋਂ ਵੀ,
ਹੂੰ। ਹਾਂ, ਤਾਂ ਕੀ ਲੱਗਦਾ ਕੀ ਹੈ ਕਿ ਇਹ ਕੋਈ ਅ, ਭੇਦਭਾਵ ਹੋਈ ਨਾ ਰਾਜਨੀਤਿਕ ਦਬਾਅ ਹੈ ਕੋਈ?
ਕੋਈ ਦਬਾਅ ਨਹੀਂ ਸਾਡੇ ਤੇ। ਅਸੀਂ ਤਾਂ ਆਪਦੇ ਬਸ ਇਹ ਹੀ ਇਹਨੇ ਚੜ੍ਹ ਗਏ, ਬਸ ਇਹ ਆਂਦੇ ਸੀ ਮਰਨਾ ਹੀ ਮਰਨਾ, ਮਰਨਾ ਤਾਂ ਅਸੀਂ ਸਾਰੇ ਹੀ ਹੈ, ਸਾਡੀ ਕੋਈ ਜ਼ਿੰਦਗੀ ਨਹੀਂ। ਇਹ ਜਿਹੜਾ ਡਿਊਟੀ ਹੈਗਾ ਇਹਨੇ ਸਾਡੀ ਜ਼ਿੰਦਗੀ ਬਰਬਾਦ ਕਰਤੀ, ਪਹਿਲਾਂ ਮੇਰੇ ਮੁੰਡੇ ਦੀ ਕਰਤੀ, ਹੁਣ ਸਾਡੀ ਕਰਤੀ।
ਹੂੰ।
ਹੋਇਆ ਕਿ ਜੀ ਅ, ਚੌਦਾਂ ਅਪ੍ਰੈਲ ਨੂੰ ਇਹਨਾਂ ਦੀ ਮਾਤਾ ਜੀ ਗੁਜ਼ਰ ਗਈ ਸੀ ਡਾਕਟਰ ਸਾਹਿਬ ਦੀ। ਇਹ ਸਾਰਾ ਪਰਿਵਾਰ ਭੋਗ ਤੇ ਗਏ ਸੀ।
ਹੂੰ।
ਪਿੱਛੋਂ ਮੋਹਰ ਸਿੰਘ ਇਹਨਾਂ ਦਾ ਗਵਾਂਢੀ ਏ, ਉਹਨੇ ਕੰਧ ਟਪਾਇਆ ਇੱਕ ਬੰਦਾ ਜੋ ਕਿ ਪਿੰਡ 'ਚ ਇਹਨਾਂ ਦੀ ਉਹਨਾਂ ਨਾਲ ਲਾਗ ਡਾਟ ਏ।
ਹੂੰ।
ਉਹ ਇਹਨਾਂ ਦੇ ਘਰੇ ਇੱਕ ਤਾਂ ਦੁੱਧ 'ਚ ਜ਼ਹਿਰ ਮਿਲਾ ਗਿਆ ਸੀ, ਇੱਕ ਇੱਕ ਸੌ ਸੰਤਾਲੀ ਗੋਲੀਆਂ ਰੱਖ ਗਿਆ ਸੀ ਐਲਪ੍ਰੈਕਸ ਐਂਟੀਜੋਲ।
ਹੂੰ। ਹੂੰ।
ਉਸ ਦੇ ਤਹਿਤ ਦਸ ਦਿਨ ਕੋਈ ਕਾਰਵਾਈ ਨਹੀਂ ਹੋਈ। ਦਸ ਦਿਨ ਅਸੀਂ ਥਾਣੇ ਜਾਂਦੇ ਰਹੇ ਹਾਂ। ਚੌਦਾਂ ਤਰੀਕ ਦੀ ਘਟਨਾ, ਚੌਵੀ ਤਰੀਕ ਨੂੰ ਪਰਚਾ ਹੋਇਆ ਜੀ।
ਹੂੰ।
ਚੌਵੀ ਤਰੀਕ ਨੂੰ ਪਰਚੇ ਤੋਂ ਬਾਅਦ ਅਸੀਂ ਮੋਹਰ ਸਿੰਘ ਦਾ ਨਾਂ ਉਹਨਾਂ ਨੇ ਪਰਚੇ 'ਚ ਪਾਇਆ, ਇੱਕ ਅਣਪਛਾਤੇ ਵਿਅਕਤੀ ਦਾ ਪਾਇਆ। ਚ- ਅਸੀਂ ਵੀ, ਸਾਨੂੰ ਵੀ ਪਤਾ ਵੀ ਬੰਦਾ ਕਿਹੜਾ ਵੜਿਆ, ਪੁਲਿਸ ਨੂੰ ਵੀ ਪਤਾ ਹੈ। ਨਾ ਤਾਂ ਉਹ ਬੰਦੇ ਦਾ ਨਾਂ ਪਰਚੇ ਦੇ ਵਿੱਚ ਪਾਉਂਦੇ ਪਏ ਆ ਤੇ ਨਾ ਮੋਹਰ ਸਿੰਘ ਨੂੰ ਕੋਈ ਗੱਲ ਪੁੱਛਦੇ ਪਏ ਵੀ ਤੂੰ ਦੱਸ ਵੀ ਬੰਦਾ ਕਿਹੜਾ ਵੜਿਆ।
ਹੂੰ। ਹੂੰ।
ਠੀਕ ਹੈ ਜੀ। ਉਲਟਾ ਉਹ ਸ਼ਰੇਆਮ ਘਰੇ ਫਿਰਦਾ, ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਤੁਸੀਂ ਦੱਸੋ, ਅੱਜ ਤੱਕ ਇਦਾਂ ਹੋਇਆ ਹੈ ਵੀ ਜਿਹੜੇ ਬੰਦੇ ਤੇ ਐਨਡੀਐਫਸੀ ਦਾ ਪਰਚਾ ਹੋਵੇ, ਉਹ ਘਰੇ ਸ਼ਰੇਆਮ ਤੁਰਿਆ ਫਿਰਦਾ ਹੋਵੇ, ਪੁਲਿਸ ਕੋਈ ਕਾਰਵਾਈ ਨਾ ਕਰੇ?
ਹੂੰ।
ਇਹਦੇ 'ਚ ਕੋਈ ਦਬਾਅ ਹੀ ਹੈ ਕਿਸੇ ਤਰ੍ਹਾਂ ਦਾ, ਸਿਆਸੀ ਲਾ ਲਓ ਜਾਂ ਕੁਛ ਹੈ।
ਹੂੰ।
ਉਹ ਪੈਸੇ ਵਾਲੇ ਬੰਦੇ ਆ, ਪੈਸਾ ਭਰ ਦਿੰਦੇ ਆ। ਤੇ ਜ- ਆ, ਅ, ਧਾਲੀਵਾਲ ਜੋ ਡੀ- ਡਿਪਟੀ ਏ, ਇਹਦੇ ਅਸੀਂ ਬਹੁਤ ਹਾੜੇ ਕੱਢੇ, ਬਹੁਤ ਜ਼ਿਆਦਾ, ਵੀ ਤੁਸੀਂ ਕੋਈ ਨਾ ਕੋਈ ਕਾਰਵਾਈ ਕਰੋ।
ਹੂੰ।
ਅੱਗੋਂ ਕਹਿ ਦਿੰਦਾ ਮੈਂ ਤਾਂ ਇਨਕੁਆਇਰੀ ਕਰਾ ਕਰ ਸਕਦਾ, ਮੈਂ ਤਾਂ ਇਨਕੁਆਇਰੀ ਕਰਕੇ ਇਨਕੁਆਇਰੀ ਕਰਕੇ ਤੇ ਅੱਗੇ ਵੀ ਦੋ ਸਾਲ ਪਹਿਲਾਂ ਇਹਨੇ ਇੱਕ ਪਰਚਾ ਸਾਡਾ ਚਾਰ ਲੱਖ ਰੁਪਇਆ ਲੈ ਕੇ ਕੈਂਸਲ ਕੀਤਾ ਸੀ, ਜੋ ਕਿ ਸਾਡੇ ਬੇਟੇ ਨੂੰ ਇਹਨਾਂ ਨੇ ਕਿਡਨੈਪ ਕੀਤਾ ਸੀ ਇਹਨਾਂ ਹੀ ਬੰਦਿਆਂ ਨੇ।
ਪੈਸੇ ਲੈ ਲੈਂਦਾ ਪੰਜ ਪੰਜ ਲੱਖ ਰੁਪਈਆ।
ਹੂੰ।
ਹੁਣ ਫਿਰ ਇਨਕੁਆਇਰੀ ਤੇ ਆ ਗਿਆ ਤੇ ਹੁਣ ਫਿਰ ਪਰਚਾ ਕੈਂਸਲ ਕਰਨ ਨੂੰ ਫਿਰਦਾ। ਦੋ ਚਾਰ ਦਿਨਾਂ ਵਿੱਚ ਇਹਨੇ ਪਰਚਾ ਕੈਂਸਲ ਕਰਨਾ ਹੈ। ਕੋਈ ਕਾਰਵਾਈ ਕਿਸੇ ਤਰ੍ਹਾਂ ਦੀ ਨਹੀਂ।
ਰਮੇਸ਼ ਕੁਮਾਰ ਹੈ ਇਹਦਾ ਨਾਂ, ਇਹ ਸ਼ੇਰਾਂ ਵਾਲੀ ਪਿੰਡ ਦਾ ਰਹਿਣ ਵਾਲਾ ਹੈ।
ਜੀ। ਜੀ।
ਅਹ ਇਹਦੇ ਵੱਲੋਂ ਇੱਕ ਮੁਕੱਦਮਾ ਦਰਜ ਸਾਡੇ ਇਕਾਨਵੇਂ ਬਟਾ ਪੱਚੀ ਐਨਡੀਪੀਐਸ ਐਕਟ ਦਾ।
ਜੀ।
ਇਹਦੇ ਘਰੇ ਕਹਿੰਦਾ ਸੀ ਕੋਈ ਗੋਲੀਆਂ ਵਗੈਰਾ ਰੱਖ ਗਿਆ ਸੀਗਾ ਤੇ ਉਹ ਅਣਪਛਾਤੇ ਬੰਦੇ ਦੇ ਖਿਲਾਫ ਪਰਚਾ ਦਰਜ ਆ ਔਰ ਇੱਕ ਉਹਦੇ 'ਚ ਮੋਹਰ ਸਿੰਘ ਨਾਂ ਦਾ ਬੰਦਾ ਵੀ ਉਹਨੇ ਰਖਾਈਆਂ ਨੇ ਤੇ ਉਹਦੀ ਇਨਕੁਆਰੀ ਮੇਰੇ ਕੋਲ ਫਿਲਹਾਲ ਪੈਂਡਿੰਗ ਹੈ।
ਜੀ। ਜੀ।
ਕਹਿੰਦਾ ਸੀ ਇਸ ਲਈ ਜਿਹੜਾ ਕਿ ਮੇਰੇ ਪਰਚੇ 'ਚ ਕੁਝ ਹੋਇਆ ਨਹੀਂ, ਪਰ ਇਹਨੂੰ ਉੱਪਰੋਂ ਲਾ ਲਿਆ, ਇਹਨੂੰ ਦੱਸਿਆ ਵੀ ਉੱਥੇ ਇਨਕੁਆਰੀ ਹੋ ਰਹੀ ਆ ਤੇ ਬੰਦਾ ਵੀ ਪਤਾ ਲੱਗ ਗਿਆ ਕੌਣ ਹੈ, ਉਹਨੂੰ ਅਸੀਂ ਨਾਮਜ਼ਦ ਕਰਕੇ ਜਲਦੀ ਫੜ ਲਾਂਗੇ।
ਉਹ ਕਹਿ ਰਹੇ ਡੀਐਸਪੀ ਸਾਹਿਬ ਮੇਰੇ ਨਾਲ ਭੇਦਭਾਵ ਕਰ ਰਹੇ ਨੇ, ਮੇਰੇ ਤੇ ਮਗਰ ਪਏ ਹੋਏ ਨੇ ਦੋ ਹਜ਼ਾਰ ਤੇਈ ਤੋਂ।
ਨਾ ਨਾ ਨਾ, ਕੋਈ ਬਿਲਕੁਲ ਨਹੀਂ ਹੈ। ਔਰ ਬਿਨਾਂ ਕਿਸੇ ਭੇਦਭਾਵ ਦੇ ਇਨਕੁਆਰੀ ਕੀਤੀ, ਜੇ ਇਨਕੁਆਰੀ ਰੋਂਗ ਕਰ ਲਈ ਤੇ ਹੁਣ ਨੂੰ ਕਦੋਂ ਮਾਰ ਲੈਣਾ।
ਤੇ ਇੱਕ ਸਰ ਇਹਨਾਂ ਨੇ ਇਲਜ਼ਾਮ ਇਹ ਵੀ ਲਾਇਆ ਕਿ ਡੀਐਸਪੀ ਸਾਹਿਬ ਨੇ ਕੋਈ ਪਹਿਲਾਂ ਇਹਨਾਂ ਦਾ ਮੁਕੱਦਮਾ ਸੀ, ਉਸ ਦੇ ਵਿੱਚ ਇਨਕੁਆਇਰੀ ਦੇ ਵਿੱਚੋਂ ਮੁਜਰਮ ਕੱਢੇ ਨੇ ਤੇ ਰਿਸ਼ਵਤ ਦੇ ਆਰੋਪ ਲਗਾਏ ਨੇ।
ਨਹੀਂ ਨਹੀਂ, ਬਿਲਕੁਲ ਨਹੀਂ। ਉਹ ਦੋ ਹਜ਼ਾਰ ਤੇਈ ਦਾ ਮੈਟਰ ਹੈ। ਪਹਿਲਾਂ ਇਨਕੁਆਰੀ ਚੱਲਦੀ ਸੀ, ਇਨਕੁਆਰੀ ਤੋਂ ਸੈਕਿੰਡ ਫਾਈਨਲ ਕਲੀਅਰ ਹੋਈ ਸੀ, ਅਫਸਰਾਂ ਵੱਲੋਂ ਅਪਰੂਵ ਹੋ ਕੇ ਜਿਹੜਾ ਉਹਦਾ ਫਾਈਨਲ ਡਿਸੀਜਨ ਹੋਇਆ ਤੇ ਉਹ ਸਹੀ ਹੋਈ ਹੈ। ਇਹ ਵੀ
ਸਰ ਜਿਹੜੇ ਵੀ ਆਰੋਪ ਲੱਗੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਜਿੰਨੇ ਵੀ ਆਰੋਪ?
ਗਲਤ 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 ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਸਰ, ਓਕੇ
ਪਰ ਇਹਨੂੰ ਲਾ ਲਿਆ, ਇਹਨੂੰ ਵਿਸ਼ਵਾਸ ਦਵਾਇਆ ਵੀ ਇਹਨੂੰ ਬਿਲਕੁਲ ਕਲੀਅਰ ਕਰ ਦਿੰਦਾ, ਮੇਰੇ ਕੋਲ ਇਨਕੁਆਰੀ ਇਨਕੁਆਰੀ ਉਹ ਫਾਈਨਲ ਤੇ ਹੀ ਹੈ ਔਰ ਬੰਦੇ ਦਾ ਵੀ ਪਤਾ ਲੱਗਿਆ ਕਿਹਨੇ ਰੱਖੀ ਹੈ ਤੇ ਉਹਨੂੰ ਫਾਈਨਲ ਕਰਕੇ ਫਿਰ ਇਹਨੂੰ ਏਸੀ ਫੇਰ ਦਵਾਇਆ ਕਰਾ ਕੇ ਉਹਨੂੰ ਕਲੀਅਰ ਕਰ ਦਿਆਂਗੇ।
ਠੀਕ ਸਰ, ਹੁਣ ਸੰਤੁਸ਼ਟੀ ਕਿਸ ਗੱਲਾਂ ਤੇ ਮੰਗਾਂ ਹੋਈਆਂ?
ਤੇ ਫਿਰ ਇਹੀ ਇੱਕ ਇਨਕੁਆਰੀ ਹੈ ਤੇ ਉਹ ਕਹਿੰਦਾ ਸੀ ਮੇਰੀ ਇਨਕੁਆਰੀ ਕੰਪਲੀਟ ਕੀਤੀ ਜਾਵੇ, ਉਹ 'ਚ ਜਿਹੜਾ ਸਹੀ ਬੰਦਾ ਰਾਜਾ ਮੋਹਰ ਸਿੰਘ ਨਾਂ ਦੇ ਬੰਦੇ ਦਾ ਲਿਖਾਇਆ ਸੀ ਇਹਨਾਂ ਨੇ, ਉਹਦੀ ਕਾਲ ਡਿਟੇਲ ਵਗੈਰਾ ਲੈ ਕੇ ਇਨਕੁਆਰੀ ਦੇ ਵਿੱਚ ਜੋ ਵੀ ਅੱਗੇ ਸਹੀ ਆਉਂਦਾ ਹੈ ਤੇ ਉਹਨੂੰ ਅਸੀਂ ਨਾਮਜ਼ਦ ਕਰਕੇ ਫੜ ਲਾਂਗੇ ਇਸੀ ਵਜ੍ਹਾ ਤੇ।
ਜੀ। ਠੀਕ ਹੈ ਜੀ।